ਸ਼ਰੇਆਮ ਧੱਕਾ ਹੈ ਲੋਕਾਂ ਦੇ ਨਾਲ।
ਹੂੰ
ਤੁਸੀਂ ਇੱਕ ਕਿੱਲਾ ਜ਼ਮੀਨ ਲੈ ਕੇ ਇੱਕ ਵਿੱਘਾ ਉਹਨੂੰ ਵਾਪਸ ਦੇ ਦਿਓ, ਇਹ ਕਿੱਥੋਂ ਦਾ ਨਿਆਂ ਹੈ?
ਹੂੰ
ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ ਹੈਗਾ?
ਕਹਿ ਰਹੇ ਨੇ ਕਿ ਕਿਸਾਨਾਂ ਦੀ ਅਸੀਂ ਮਰਜ਼ੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ।
ਜੇ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ, ਸਾਰੇ ਕਿਸਾਨ ਤਾਂ ਪਹਿਲਾਂ ਹੀ ਕਹੀ ਜਾਂਦੇ ਨੇ ਵੀ ਅਸੀਂ ਨਹੀਂ ਦੇਣੀ, ਫਿਰ ਸਕੈਪ ਕਰ ਦੇਣ।
ਹੂੰ ਹੂੰ
ਕਿਹੜੇ ਕਿਸਾਨ ਨੇ ਕਿਹਾ ਵੀ ਮੈਂ ਜ਼ਮੀਨ ਦੇਣ ਨੂੰ ਤਿਆਰ ਹਾਂ?
ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ, ਉਹਨਾਂ ਨੇ ਕਿਹਾ ਹੈਗਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਸਾਨੂੰ ਗੱਲ ਚਲਾਉਣੀ ਚਾਹੀਦੀ ਹੈ। ਤਾਂ ਕਿਵੇਂ ਦੇਖਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਕਦੋਂ ਤੱਕ ਜਿਹੜਾ ਇਕਜੁੱਟ ਹੋ ਸਕਦਾ ਹੈਗਾ?
ਮੈਂ ਕੋਈ ਸੁਨੀਲ ਜਾਖੜ ਜੀ ਦੇ ਬਿਆਨ ਤੇ ਕੋਈ ਟਿੱਪਣੀ ਨਹੀਂ ਕਰਨੀ। ਵਿਸ਼ਵਾਸ ਜਿੱਤਾਂਗੇ। ਸਾਨੂੰ ਜਿਹੜੇ ਲੋਕ ਅੱਜ ਬੀਜੇਪੀ ਦੀਆਂ ਜਿਹੜੀਆਂ ਫੌੜੀਆਂ ਨੂੰ ਵੱਲ ਤੱਕ ਰਹੇ ਨੇ ਵੀ ਉਹਨਾਂ ਦਾ ਸਹਾਰਾ ਲਈਏ, ਉਹ ਕਦੇ ਕਾਮਯਾਬ ਨਹੀਂ ਹੋ ਸਕਦੇ। ਉਹ ਇੰਨੇ ਕਮਜ਼ੋਰ ਹੋ ਚੁੱਕੇ ਨੇ ਵੀ ਉਹ ਤਾਂ ਬੀਜੇਪੀ ਵੱਲ ਝਾਕੀ ਜਾਂਦੇ ਨੇ ਵੀ ਕਦੇ ਸਾਨੂੰ ਬੁਲਾਉਣ, ਕਦ ਸਾਡੇ ਨਾਲ ਸਮਝੌਤਾ।
ਅੱਜ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਵਸ ਨੂੰ ਲੈ ਕੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਪਰਮਿੰਦਰ ਸਿੰਘ ਢੀਂਡਸਾ ਤੇ ਉਹਨਾਂ ਦੇ ਸਾਥੀ ਪਹੁੰਚੇ ਨੇ। ਪਰਮਿੰਦਰ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਤਾਂ ਸ਼ਹੀਦ ਊਧਮ ਸਿੰਘ ਨੂੰ ਅੱਜ ਸ਼ਹੀਦੀ ਜਿਹੜਾ ਦਿਵਸ ਆ ਉਹਨਾਂ ਦਾ ਸ਼ਰਧਾਂਜਲੀ ਅਰਪਿਤ ਕੀਤੀ ਹੈ, ਕੀ ਕਹੋਗੇ?
ਕੋ ਅੱਜ ਦਾ ਇਹ ਬਹੁਤ ਹੀ ਮਹਾਨ ਦਿਹਾੜਾ ਹੈ। ਸਾਡੇ ਉਸ ਕੌਮ ਦੇ, ਉਸ ਦੇਸ਼ ਦੇ ਮਹਾਨ ਸ਼ਹੀਦ ਨੂੰ ਅੱਜ ਪੂਰੀ ਦੁਨੀਆ ਵਿੱਚ ਲੋਕ ਸਜਦਾ ਕਰ ਰਹੇ ਨੇ, ਜਿਨੇ ਇਸ ਦੇਸ਼ ਦੀ ਅਣਖ ਵਾਸਤੇ ਆਪਦੇ ਜੀਵਨ ਦਾ ਬਲੀਦਾਨ ਦਿੱਤਾ। ਤੇ ਜੇ ਅੱਜ ਅਸੀਂ ਆਜ਼ਾਦ ਹਾਂ, ਜੇ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਤਾਂ ਇਹਨਾਂ ਸ਼ਹੀਦਾਂ ਦੀ ਬਦੌਲਤ ਹੈ। ਅਸੀਂ ਇਹਨਾਂ ਦਾ ਜਿੰਨਾ ਵੀ ਸਤਿਕਾਰ ਕਰ ਲਈਏ ਓਨਾ ਘੱਟ।
ਤਾਂ ਕਿਵੇਂ ਦੇਖਦੇ ਹੋ ਕਿ ਦੂਜੇ ਪਾਸੇ ਸਰਕਾਰ ਪੰਜਾਬ ਦੇ ਵਿੱਚ ਗੱਲ ਕਰੀਏ ਲੈਂਡ ਪੂਲਿੰਗ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈਗਾ, ਤਾਂ ਦੂਜੇ ਪਾਸੇ ਹੁਣ ਕਿਸਾਨ ਵੀ ਜਿਹੜੇ ਵਿਰੋਧ ਦੇ ਵਿੱਚ ਉਤਰ ਆਏ ਨੇ, ਵਿਰੋਧੀ ਪਾਰਟੀਆਂ ਵੀ ਵਿਰੋਧ ਦੇ ਵਿੱਚ ਉਤਰ ਆਈਆਂ ਨੇ, ਤਾਂ ਇਹ ਨੀਤੀ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋਗੇ?
ਇਹ ਤਾਂ ਸ਼ਰੇਆਮ ਧੱਕਾ ਹੈ ਲੋਕਾਂ ਦੇ ਨਾਲ।
ਹੂੰ
ਤੁਸੀਂ ਇੱਕ ਕਿੱਲਾ ਜ਼ਮੀਨ ਲੈ ਕੇ ਇੱਕ ਵਿੱਘਾ ਉਹਨੂੰ ਵਾਪਸ ਦੇ ਦਿਓ, ਇਹ ਕਿੱਥੋਂ ਦਾ ਨਿਆਂ ਹੈ?
ਹੂੰ
ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ ਹੈਗਾ?
ਹੂੰ
ਸੋ ਇਹ ਸਰਕਾਰ ਜਿਹੜੀ ਹੈ, ਇਹ ਲੋਕਾਂ ਦੀਆਂ ਜ਼ਮੀਨਾਂ ਵੀ ਹੜਪਣਾ ਚਾਹੁੰਦੀ ਹੈ, ਲੋਕਾਂ ਤੋਂ ਧੱਕੇ ਦੇ ਨਾਲ ਪੈਸੇ ਵੀ ਬਣਾਉਣਾ ਚਾਹੁੰਦੀ ਹੈ, ਕਿਉਂਕਿ ਆਖਰ ਇਹਨਾਂ ਨੇ ਕੀ ਕਰਨਾ? ਜਾਂ ਤਾਂ ਇਹ ਜ਼ਮੀਨਾਂ ਵੱਡੇ ਵੱਡੇ ਬਿਲਡਰਾਂ ਨੂੰ ਦੇ ਦੇਣੀਆਂ, ਜਾਂ ਸਰਕਾਰ ਆਪ ਇਹਦੇ ਤੇ ਟੈਕਸ ਇਕੱਠਾ ਕਰਕੇ ਜਾਂ ਕਰਜ਼ਾ ਲੈ ਕੇ ਆਪਦੇ ਖਜ਼ਾਨੇ ਇਹਨਾਂ ਨੇ ਭਰ ਲੈਣੇ ਨੇ। ਜ਼ਿਮੀਂਦਾਰ ਨੂੰ ਕੀ ਮਿਲਣਾ? ਅੱਜ ਤੁਸੀਂ ਜਿਹੜੀਆਂ ਪਹਿਲਾਂ ਪੂਡਾ ਨੇ ਕਲੋਨੀਆਂ ਕੱਟੀਆਂ ਨੇ, ਤੁਸੀਂ ਸੰਗਰੂਰ ਜਾ ਕੇ ਦੇਖ ਲਓ, ਧੂਰੀ ਜਾ ਕੇ ਦੇਖ ਲਓ, ਅੱਜ ਵੀ ਖਾਲੀ ਪਈਆਂ। ਜ਼ਿਮੀਂਦਾਰਾਂ ਨੂੰ ਜ਼ਮੀਨ ਤੋਂ ਵੀ ਗਏ, ਅੱਜ ਤੱਕ ਉਹ ਡਿਵੈਲਪ ਕਰਕੇ ਪਲਾਟ ਵੀ ਨਹੀਂ ਦਿੱਤੇ ਉਹਨਾਂ ਨੂੰ। ਪਹਿਲਾਂ ਇਹਨਾਂ ਨੂੰ ਪੁੱਛੋ ਵੀ ਜਿਹੜੀਆਂ ਪਹਿਲਾਂ ਨੇ ਬਣੀਆਂ ਉਹ ਤਾਂ ਲੋਕਾਂ ਨੂੰ ਡਿਲੀਵਰ ਕਰ ਦਿਓ। ਜਿਹੜੇ ਕਿਸਾਨ ਨੇ ਦਰ ਦਰ ਧੱਕੇ ਖਾਂਦੇ ਫਿਰ ਰਹੇ ਹੈ, ਉਹਨਾਂ ਨੂੰ ਤਾਂ ਉਹਨਾਂ ਦੇ ਜਿਹੜੇ ਤੁਸੀਂ ਪ੍ਰੋਮਿਸ ਕੀਤਾ ਸੀ ਪਲਾਟ ਵੀ ਨਹੀਂ ਦਿੱਤੇ ਹਜੇ ਤੱਕ, ਨਾ ਉਹਨਾਂ ਨੂੰ ਕੋਈ ਮੁਆਵਜ਼ਾ ਮਿਲਿਆ, ਨਾ ਉਹਨੂੰ ਪਲਾਟ ਮਿਲੇ, ਤੇ ਜ਼ਮੀਨ ਉਹਨਾਂ ਦੀ ਇਹਨਾਂ ਨੇ ਕਿੰਨੇ ਹੀ ਸਾਲ ਹੋ ਗਏ, ਪੰਜ ਸੱਤ ਸਾਲ ਹੋ ਗਏ ਕਬਜ਼ੇ 'ਚ ਲੈ ਲਈ। ਸੋ ਇਹ ਇੱਕ ਸਭ ਤੋਂ ਵੱਡਾ ਸਕੈਮ ਹੈ।
ਪਰ ਮੁੱਖ ਮੰਤਰੀ ਕਹਿ ਰਹੇ ਨੇ ਕਿ ਕਿਸਾਨਾਂ ਦੀ ਅਸੀਂ ਮਰਜ਼ੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ।
ਜੇ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ, ਸਾਰੇ ਕਿਸਾਨ ਤਾਂ ਪਹਿਲਾਂ ਹੀ ਕਹੀ ਜਾਂਦੇ ਨੇ ਵੀ ਅਸੀਂ ਨਹੀਂ ਦੇਣੀ, ਫਿਰ ਸਕੈਪ ਕਰ ਦੇਣ।
ਹੂੰ
ਕਿਹੜੇ ਕਿਸਾਨ ਨੇ ਕਿਹਾ ਵੀ ਮੈਂ ਜ਼ਮੀਨ ਦੇਣ ਨੂੰ ਤਿਆਰ ਹਾਂ? ਪਹਿਲਾਂ ਤਾਂ ਇਹ ਦੱਸਣ ਉਹ। ਦੂਜੀ ਗੱਲ, ਜੇ ਸਾਰੇ ਕਿਸਾਨਾਂ ਨੇ ਲਿਖ ਕੇ ਦੇਤਾ ਇਹਨਾਂ ਨੂੰ ਤਾਂ ਉਹ ਸਕੀਮ ਸਕ੍ਰੈਪ ਕਰ ਦੇਣੀ ਚਾਹੀਦੀ ਹੈ। ਇੱਥੇ ਸੋਹੀਆਂ ਆਪਣੇ ਸੰਗਰੂਰ, ਉੱਥੇ ਸਾਰੀ ਪੰਚਾਇਤ ਨੇ, ਸਾਰੇ ਕਿਸਾਨਾਂ ਨੇ ਲਿਖ ਕੇ ਦੇਤਾ ਵੀ ਅਸੀਂ ਜ਼ਮੀਨ ਨਹੀਂ ਦੇਣੀ, ਫਿਰ ਉਹ ਉਹ ਪ੍ਰੋਜੈਕਟ ਸਕ੍ਰੈਪ ਕਿਉਂ ਨਹੀਂ ਕਰਦੇ? ਜੇ ਕਹਿੰਦੇ ਉਹਨਾਂ ਦੀ ਮਰਜ਼ੀ ਤੋਂ ਨਹੀਂ ਲੈਣਾ, ਉਹਨਾਂ ਨੇ ਤਾਂ ਐਫੀਡੇਵਿਟ ਲਿਖ ਕੇ ਦੇਤੇ ਸਾਰਿਆਂ ਨੇ।
ਪਰ ਕਿਸਾਨ ਜਥੇਬੰਦੀਆਂ ਦੇ ਨੇ ਇਸ ਦੇ ਵਿਰੋਧ ਨੂੰ ਲੈ ਕੇ ਆਪਣੇ ਵਕਾਰ ਦਾ ਸਵਾਲ ਬਣਾ ਲਿਆ। ਉਹ ਕਹਿੰਦੇ ਵੀ ਅਸੀਂ ਕਿਸੇ ਵੀ ਹਾਲਤ ਦੇ ਵਿੱਚ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਹੈਗਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹਨਾਂ ਨਾਲੋਂ ਵੀ ਖਤਰਨਾਕ ਜਿਹੜੀ ਇਹ ਪਾਲਿਸੀ ਹੈਗੀ। ਪਰ ਹੁਣ ਤੁਹਾਡੀ ਜਿਹੜਾ ਤੁਹਾਡਾ ਦਲ ਹੈਗਾ ਉਹ ਕਦੋਂ ਇਹਦੇ ਵਿਰੋਧ ਦੇ ਵਿੱਚ ਜ਼ਮੀਨ ਤੇ ਉਤਰੇਗਾ?
ਨਹੀਂ, ਅਸੀਂ ਤਾਂ ਕਰ ਰਹੇ ਹਾਂ ਵਿਰੋਧ।
ਹੂੰ
ਅਸੀਂ ਪਿੱਛੇ ਸੰਗਰੂਰ ਜਿਹੜੀ ਪਾਲਿਸੀ ਉਹਦੇ ਖਿਲਾਫ ਮੈਂ ਸਾਰੇ ਪਿੰਡ ਵਾਲੇ ਸੰਗਤ ਆਈ ਸੀ, ਮੈਨੂੰ ਮਿਲਿਆ, ਉਹਨਾਂ ਨੂੰ ਅਸੀਂ ਪੂਰਾ ਹਰ ਤਰ੍ਹਾਂ ਦਾ ਸਹਿਯੋਗ ਵੀ ਦਿੱਤਾ ਹੈ ਤੇ ਸਾਡੀ ਸਾਰੀ ਲੀਡਰਸ਼ਿਪ ਉਹ ਧਰਨਿਆਂ ਦੇ ਵਿੱਚ, ਕਿਸਾਨ ਯੂਨੀਅਨ ਦੇ ਹਰ ਪ੍ਰੋਗਰਾਮ ਦੇ ਵਿੱਚ ਅਸੀਂ ਭਾਗ ਲੈ ਰਹੇ ਹਾਂ, ਜਿੱਥੇ ਜਿੱਥੇ ਵੀ ਇਹ ਹੋ ਰਿਹਾ।
ਹੂੰ
ਸੋ ਅਸੀਂ ਹਜੇ ਸਾਡੀ ਜਿਹੜੀ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਹੈ ਉਹ ਪੈਰਲਲ ਹੋਣ ਕਰਕੇ ਜਿਹੜਾ ਅਸੀਂ ਅਜੇ ਪੈਰਲਲ ਕੋਈ ਪ੍ਰੋਗਰਾਮ ਤਾਂ ਅਸੀਂ ਕਿਸਾਨ ਜਥੇਬੰਦੀਆਂ ਦੇ ਪ੍ਰੋਗਰਾਮ ਦਾ ਪੂਰਾ ਸਹਿਯੋਗ ਕਰ ਰਹੇ ਹਾਂ। ਕਿਸੇ ਤਰ੍ਹਾਂ ਦੀ ਕੋਈ ਦੁਚਿੱਤੀ ਜਾਂ ਦੋ ਰਾਏ ਹੈ ਹੀ ਨਹੀਂ। ਮੈਂ ਸਮਝਦਾ ਸਾਡਾ ਇਹ ਬੜਾ ਇਹ ਵਿਸ਼ਵਾਸ ਹੈ ਵੀ ਇਹ ਤਾਂ ਇਸ ਤੋਂ ਕੋਈ ਮਾੜਾ ਜਿਹੜੀ ਹੈ ਧੱਕਾ ਪੰਜਾਬ ਦੇ ਲੋਕਾਂ ਨਾਲ ਹੋ ਹੀ ਨਹੀਂ ਸਕਦਾ।
ਤਾਂ ਪਿੰਡਾਂ ਦੇ ਵਿੱਚ ਬਾਈਕਾਟ ਦੇ ਵੀ ਪੋਸਟਰ ਲੱਗ ਰਹੇ ਨੇਗੇ ਸਰਕਾਰ ਦੇ, ਸੋਹੀਆਂ ਪਿੰਡ ਦੇ ਵਿੱਚ ਵੀ ਹੁਣ ਲੱਗੇ ਨੇ, ਕਿਉਂਕਿ ਸੋਹੀਆਂ ਪਿੰਡ 'ਚ ਵੀ ਜਿਹੜੀ ਜ਼ਮੀਨ ਆਈ ਹੈਗੀ, ਉਹ ਪੋਸਟਰਾਂ ਨੂੰ ਕਿਵੇਂ ਦੇਖਦੇ ਹੋ? ਲੋਕ ਆਪ ਮੁਹਾਰੇ ਹੁਣ ਸਰਕਾਰ ਦਾ ਵਿਰੋਧ ਕਰ ਰਹੇ ਨੇਗੇ।
ਕਿ ਇਹ ਹੋਣਾ ਹੀ ਸੀ। ਇਹਨਾਂ ਦਾ ਜਿਹੜਾ ਅਸਲੀ ਚਿਹਰਾ ਹੈ ਨਾ, ਉਹ ਪੰਜਾਬ ਤੇ ਆ ਕੇ ਕਬਜ਼ਾ ਕਰਨ ਦਾ, ਪੰਜਾਬ ਦੇ ਸਾਧਨਾਂ ਤੇ, ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਜਿਹੜੀ ਸੋਚ ਹੈ ਉਹ ਸਪਸ਼ਟ ਉੱਭਰ ਕੇ ਸਾਹਮਣੇ ਆ ਗਈ। ਸੋ ਇਹ ਸੁਭਾਵਿਕ ਸੀ ਤੇ ਇੰਨਾ ਚਲੋ ਇਸ ਇਸ ਸਕੀਮ ਦੇ ਨਾਲ ਲੋਕਾਂ ਨੂੰ ਪਤਾ ਚੱਲ ਗਿਆ ਵੀ ਆਮ ਆਦਮੀ ਪਾਰਟੀ ਦੀ ਅਸਲੀ ਸੋਚ ਕੀ।
ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ, ਉਹਨਾਂ ਨੇ ਕਿਹਾ ਹੈਗਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਸਾਨੂੰ ਗੱਲ ਚਲਾਉਣੀ ਚਾਹੀਦੀ ਹੈ। ਤਾਂ ਕਿਵੇਂ ਦੇਖਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਕਦੋਂ ਤੱਕ ਜਿਹੜਾ ਇਕਜੁੱਟ ਹੋ ਸਕਦਾ ਹੈਗਾ?
ਮੈਂ ਕੋਈ ਸੁਨੀਲ ਜਾਖੜ ਜੀ ਦੇ ਬਿਆਨ ਤੇ ਕੋਈ ਟਿੱਪਣੀ ਨਹੀਂ ਕਰਨੀ।
ਹੂੰ
ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਦੀ ਜੋ ਫਸੀਲ ਤੋਂ ਫੈਸਲਾ ਹੋਇਆ ਉਹਦੇ ਮੁਤਾਬਕ ਜਿਹੜੀ ਸਾਰੀ ਪੰਜ ਮੈਂਬਰੀ ਕਮੇਟੀ ਕੰਮ ਕਰ ਰਹੀ ਹੈ, ਉਹਦਾ ਇੱਕ ਬਸਟ ਸਾਡੇ ਸਾਰੇ ਸਾਥੀਆਂ ਦੇ ਇੱਕ ਬੜਾ ਸਪਸ਼ਟ ਸੋਚਣਾ ਹੈ ਵੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਤਾਂ ਹੋਊਗੀ ਜੇ ਅਕਾਲੀ ਦਲ ਆਪਦੇ ਵਿਚਾਰਧਾਰਾ ਤੇ ਸਿਧਾਂਤਾਂ ਤੇ ਪਹਿਰਾ ਦੇਊਗਾ ਤੇ ਅਸੀਂ ਦੂਜੀਆਂ ਪਾਰਟੀਆਂ ਵੱਲ ਝਾਕਣਾ ਛੱਡ ਕੇ ਆਪਦਾ ਗਰਾਊਂਡ ਮਜ਼ਬੂਤ ਕਰਾਂਗੇ, ਲੋਕਾਂ ਦਾ ਵਿਸ਼ਵਾਸ ਜਿੱਤਾਂਗੇ। ਸਾਨੂੰ ਜਿਹੜੇ ਲੋਕ ਅੱਜ ਬੀਜੇਪੀ ਦੀਆਂ ਜਿਹੜੀਆਂ ਫੌੜੀਆਂ ਨੂੰ ਵੱਲ ਤੱਕ ਰਹੇ ਨੇ ਵੀ ਉਹਨਾਂ ਦਾ ਸਹਾਰਾ ਲਈਏ, ਉਹ ਕਦੇ ਕਾਮਯਾਬ ਨਹੀਂ ਹੋ ਸਕਦੇ। ਉਹ ਇੰਨੇ ਕਮਜ਼ੋਰ ਹੋ ਚੁੱਕੇ ਨੇ ਵੀ ਉਹ ਤਾਂ ਬੀਜੇਪੀ ਵੱਲ ਝਾਕੀ ਜਾਂਦੇ ਨੇ ਵੀ ਕਦੇ ਸਾਨੂੰ ਬੁਲਾਉਣ, ਕਦ ਸਾਡੇ ਨਾਲ ਸਮਝੌਤਾ ਕਰਨ। ਸਾਡਾ ਨਿਸ਼ਾਨਾ ਹੈ ਵੀ ਸਰਕਾਰ ਬਣੇ ਨਾ ਬਣੇ, ਕਦ ਬਣੇ, ਉਹ ਪਰਮਾਤਮਾ ਦੇ ਹੱਥ 'ਚ ਹੈ, ਪਰ ਅਸੀਂ ਉਸ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਉਸ ਸੋਚ ਨੂੰ, ਵਿਚਾਰਧਾਰਾ ਨੂੰ ਦੁਬਾਰੇ ਜਿਹੜਾ ਅਕਾਲੀ ਦਲ ਨੂੰ ਖੜਾ ਕਰਨਾ।
ਤਾਂ ਇੱਕ ਹਰਮੰਦਰ ਸਾਹਿਬ ਨੂੰ ਲੈ ਕੇ ਜਿਹੜੀਆਂ ਧਮਕੀਆਂ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋਗੇ?
ਦੇਖੋ, ਜਿਹੜੇ ਐਸੇ ਕੋਈ ਮੈਂਟਲੀ ਅਨਸਟੇਬਲ ਲੋਕ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ ਸਖਤ ਤੋਂ ਸਖਤ, ਤੇ ਉਹਨੂੰ ਫੜ ਕੇ ਜੇਲ੍ਹ ਵਿੱਚ ਦੇਣਾ ਚਾਹੀਦਾ, ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ, ਇਹ ਸਨ ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ, ਜੋ ਕਿ ਇਸ ਸਮੇਂ ਸ਼ਹੀਦ ਊਧਮ ਸਿੰਘ ਦੇ ਛਿਆਸੀਵੇਂ ਸ਼ਹੀਦੀ ਦਿਵਸ ਦੇ ਉੱਪਰ ਸ਼ਰਧਾਂਜਲੀ ਭੇਟ ਕਰਕੇ ਇੱਥੋਂ ਪਹੁੰਚੇ ਨੇਗੇ ਤੇ ਇੱਥੇ ਉਹਨਾਂ ਨੇ ਖੂਨਦਾਨ ਕੈਂਪ ਦੇ ਵਿੱਚ ਵੀ ਹਿੱਸਾ ਲਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਹੈਗਾ ਕਿ ਲੈਂਡ ਪੂਲਿੰਗ ਜੋ ਨੀਤੀ ਸਰਕਾਰ ਲੈ ਕੇ ਆਈ ਆ, ਉਸ ਦੇ ਸਰਾਸਰ ਉਹ ਵਿਰੋਧ ਦੇ ਵਿੱਚ ਨੇ ਤੇ ਗਰਾਊਂਡ ਤੇ ਵੀ ਲਗਾਤਾਰ ਅਕਾਲੀ ਦਲ ਜਿਹੜਾ ਉਹਨਾਂ ਦਾ ਧੜਾ ਹੈਗਾ, ਉਹ ਇਸ ਨੀਤੀ ਦਾ ਵਿਰੋਧ ਕਰ ਰਿਹਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।